ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਆ 3 ਦਿਨ ਹੋ ਗਏ ਸਾਨੂੰ ਵੀਡੀਓ ਪਾਉਂਦਿਆਂ ਨੂੰ ਵੀ ਇੱਟ, ਸੀਮੈਂਟ ਤੇ ਰੇਤੇ ਦੀ ਲੋੜ ਆ, ਜਿਹਦੇ ਵਿੱਚ ਦੋ ਸੈਂਕੜੇ ਵੀਰਾਂ ਨੇ ਪਹਿਲਾਂ ਰੇਤਾ ਭੇਜਿਆ, ਇੱਕ ਵੀਰ ਨੇ ਭੇਜਿਆ ਬਜਰੀ ਭੇਜੀ ਤੇ ਇੱਕ ਵੀਰ ਨੇ ਅੱਜ ਹੁਣ ਗੁਪਤ ਦੇ ਵਿੱਚ ਹੀ ਕਹਿੰਦਾ, ਵੀਰਾ ਨਾਂ ਨਾ ਲਿਓ। ਚਲੋ ਹੁੰਦਾ ਕਈ ਵਾਰ ਵੀਰਾਂ ਨੂੰ ਵੀ ਗੁਪਤ ਰੱਖਣਾ ਹਨਾ। ਤੇ 10,000 ਇੱਟ ਦੀ ਸੇਵਾ ਭੇਜੀ ਆ। ਬਹੁਤ ਬਹੁਤ ਧੰਨਵਾਦ ਵੀਰ ਦਾ, ਪ੍ਰਮਾਤਮਾ ਲੰਮੀ ਉਮਰਾਂ, ਤੰਦਰੁਸਤੀ, ਚੜ੍ਹਦੀ ਕਲਾ ਵਿੱਚ ਰੱਖੇ ਇਹਨਾਂ ਵੀਰਾਂ ਨੂੰ, ਜਿਨ੍ਹਾਂ ਨੇ ਇਸ ਜਗ੍ਹਾ ਲਈ ਮਨ ਤਨ ਲਾ ਕੇ ਆਪਣੀ ਸੇਵਾ ਦੇ ਵਿੱਚੋਂ ਸੇਵਾ ਭੇਜੀ। ਬਹੁਤ ਬਹੁਤ ਧੰਨਵਾਦ ਵੀਰਾਂ ਭਰਾਵਾਂ ਦਾ। ਤੇ ਹੋਰ ਵੀ ਬੇਨਤੀ ਆ ਵੀਰਾਂ ਨੂੰ ਵੀ ਆਪਾਂ ਨੂੰ 12-13 ਹਜ਼ਾਰ ਇੱਟ ਦੀ ਹੋਰ ਲੋੜ ਆ, ਇੱਟ ਭੇਜੀ ਜਾਵੇ। ਚਾਰ ਸੈਂਕੜੇ ਆਪਾਂ ਨੂੰ ਰੇਤਾ ਹੋਰ ਚਾਹੀਦਾ ਵਾ ਤੇ ਚਾਰ ਸੈਂਕੜੇ ਆਪਾਂ ਨੂੰ ਬਜਰੀ ਚਾਹੀਦੀ ਆ ਤੇ ਆਪਾਂ ਨੂੰ ਸਰੀਏ ਦੀ ਲੋੜ ਆ। ਵੀਰਾਂ ਭਰਾਵਾਂ ਨੂੰ ਹੱਥ ਜੋੜ ਬੇਨਤੀ ਆ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਆਪਾਂ ਯੋਗਦਾਨ ਨਹੀਂ ਪਾ ਸਕਦੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਉਹਨਾਂ ਭਰਾਵਾਂ ਤੱਕ, ਉਹਨਾਂ ਵੀਰਾਂ ਤੱਕ, ਉਹਨਾਂ ਦਾਨੀਆਂ ਤੱਕ ਵੀਡੀਓ ਨੂੰ ਪਹੁੰਚਾ ਦੇਣਾ ਜੋ ਇਹ ਦਾਨ ਦੇ ਸਕਦੇ ਨੇ, ਕਿਉਂਕਿ ਦਾਨ ਦੇਣਾ ਬਹੁਤ ਜ਼ਰੂਰੀ ਆ। ਕਿਉਂਕਿ ਇੱਥੇ ਜੋ ਵੀ ਵੀਰ ਨੇ ਕੋਈ ਲਵਾਰਸ, ਕਿਸੇ ਦੇ ਅੱਗੇ ਪਿੱਛੇ ਕੋਈ ਨਹੀਂ ਹੈਗਾ, ਕੋਈ ਮੰਦਬੁੱਧੀ ਆ, ਦਿਮਾਗੀ ਅਪਸੈਟ ਆ, ਦਿਮਾਗੀ ਬਿਮਾਰ ਆ ਵੀਰਾ, ਜਾਂ ਇੱਕ ਦੋ ਬਜ਼ੁਰਗ ਸਾਡੇ ਕੋਲ ਇਹੋ ਜਿਹੇ ਨੇ ਜਿਨ੍ਹਾਂ ਦੀ ਨਿਗਾਹ ਬਿਲਕੁਲ ਨਹੀਂ ਹੈਗੀ। ਤੁਹਾਡੇ ਮੂਹਰੇ ਹੱਥ ਜੋੜ ਬੇਨਤੀ ਆ ਵੀ ਤੁਸੀਂ ਇੱਟ ਦੀ 12-13 ਹਜ਼ਾਰ ਆਪਾਂ ਨੂੰ ਇੱਟ ਸਿਰਫ ਹੋਰ ਚਾਹੀਦੀ ਆ ਤੇ ਚਾਰ ਸੈਂਕੜੇ ਆਪਾਂ ਨੂੰ ਰੇਤਾ ਤੇ ਚਾਰ ਸੈਂਕੜੇ ਬਜਰੀ ਦੀ ਲੋੜ ਆ ਤੇ ਆਪਾਂ ਨੂੰ 13,000 ਇੱਟ ਦੀ ਲੋੜ ਤੇ ਸਰੀਏ ਦੀ ਲੋੜ, ਸੀਮੈਂਟ ਦੀ ਲੋੜ ਆ। ਵੀਰਾਂ ਭਰਾਵਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਸਹਿਯੋਗ ਜ਼ਰੂਰ ਦੇਣਾ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਹੁਣ ਤੱਕ ਸੇਵਾ ਭੇਜੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।